ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਦੇ ਚਰਨ ਪਰਸਣ ਦੇ ਨਾਲ ਬੰਦੇ ਦੇ ਕਰੋੜਾਂ ਜਨਮਾਂ ਦੇ ਪਾਪ ਦੂਰ ਹੋ ਜਾਂਦੇ ਆ। ਗੁਰਮੁਖ ਪਿਆਰਿਓ, ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਸਤਿਗੁਰੂ ਮਹਾਰਾਜ ਬਿਰਾਜਮਾਨ ਹਨ ਤੇ ਗੁਰੂ ਸਾਹਿਬ ਜੀ ਦੀ ਸ਼ਰਨੀ ਇੱਕ ਕੋਹੜੀ ਆਇਆ, ਨਾਮ ਸੀ ਉਹਦਾ ਪ੍ਰੇਮਾ। ਉਹਨੇ ਹੱਥ ਜੋੜਿਆ, ਤਰਲਾ ਲੈਂਦਿਆਂ ਕਿਹਾ, ਮਹਾਰਾਜ, ਮੈਂ ਆਪ ਜੀ ਦੀ ਸ਼ੋਭਾ ਸੁਣ ਕੇ ਆਇਆ ਹਾਂ। ਮੇਰਾ ਨਾਮ ਪ੍ਰੇਮਾ ਹੈ। ਮੈਂ ਅਮੀਰ ਮਾਪਿਆਂ ਦਾ ਪੁੱਤਰ ਸੀ। ਅਮੀਰੀ ਦੇ ਨਸ਼ੇ ਵਿੱਚ ਮੈਂ ਮੰਦੇ ਕੰਮਾਂ 'ਚ ਪੈ ਗਿਆ। ਹੁਣ ਮੇਰੇ ਕੀਤੇ ਕੁਕਰਮਾਂ ਦਾ ਫਲ ਮੈਨੂੰ ਇਹ ਮਿਲਿਆ, ਮੈਨੂੰ ਕੋਹੜ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗਰੀਬ ਨਿਵਾਜ ਹਨ। ਮੈਨੂੰ ਪਤਾ ਇਹ ਬਾਬਾ ਨਾਨਕ ਜੀ ਦਾ ਦਰ ਆ ਤੇ ਦਰ ਆਏ ਨੂੰ ਇੱਥੋਂ ਖਾਲੀ ਨਹੀਂ ਮੋੜਿਆ ਜਾਂਦਾ। ਤੇ ਹੁਣ ਮੈਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਆਇਆ ਹਾਂ। ਤੁਸੀਂ ਤੀਸਰੇ ਗੁਰੂ ਨਾਨਕ ਹੋ, ਦਾਤਾ ਹੋ, ਕਿਰਪਾ ਕਰੋ ਵਿਗੜੀ ਨੂੰ ਸੁਧਾਰਨ ਦਾ ਇਸੇ ਜਨਮ 'ਚ ਮੌਕਾ ਦੇ ਦਿਓ। ਦੇਖੋ ਸਾਧ ਸੰਗਤ ਜੀ, ਇਹ ਬੰਦੇ ਦੇ ਕਰਮ ਹੁੰਦੇ ਆ, ਜਿਹਦੇ ਕਰਕੇ ਬੰਦਾ ਇਹ ਜਿਹੜਾ ਉਹਨੂੰ ਫਲ ਕਰਮਾਂ ਦਾ ਭੋਗਣਾ ਪੈਂਦਾ ਹੈ। ਹੁਣ ਨਰਮ ਦਿਲ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਹ ਕੋਹੜੀ ਉੱਤੇ ਤਰਸ ਆ ਗਿਆ। ਸਤਿਗੁਰ ਜੀ ਨੇ ਉਹਦਾ ਇਲਾਜ ਕਰਵਾਇਆ। ਮਹਾਰਾਜ ਨੇ ਤੇ ਸਤਿਗੁਰ ਜੀ ਆਪ ਵੈਦ ਨੇ। ਗੁਰੂ ਅਮਰਦਾਸ ਪਰਸੀਸੇ ਸਿੱਧ ਸਾਧ ਕਿਆ ਸਾਸੇ। ਜਿਹੜੇ ਅਭਿਆਸੀ ਪੁਰਖ ਗੁਰੂ ਅਮਰਦਾਸ ਜੀ ਨੂੰ ਮਿਲਣਾ ਲੋਚਦੇ ਆ, ਗੁਰੂ ਅਮਰਦਾਸ ਪਰਸੀਏ ਧਿਆਨ ਲਈਏ ਪਉ ਮੁੱਕੇ। ਗੁਰੂ ਅਮਰਦਾਸ ਜੀ ਦੇ ਜੇ ਚਰਨਾਂ ਨੂੰ ਪਰਸੀਏ, ਪਰਮਾਤਮਾ 'ਚ ਬਿਰਤੀ ਜੁੜਦੀ ਆ, ਜਨਮ ਮਰਨ ਦੇ ਸਫ਼ਰ ਮੁੱਕ ਜਾਂਦੇ ਆ। ਗੁਰੂ ਅਮਰਦਾਸ ਪਰਸੀਏ ਅਬਿਓ ਲਬੋਗੇ ਚੁੱਕੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਆਪਾਂ ਪਰਸਦੇ ਹਾਂ, ਇਸ ਤਰ੍ਹਾਂ ਨਿਰਭਉ ਅਕਾਲ ਪੁਰਖ ਮਿਲ ਪੈਂਦਾ ਹੈ ਜੀ। ਜਨਮ ਮਰਨ ਦੇ ਚੱਕਰ ਜਿੱਥੇ ਮੁੱਕਦੇ ਆ, ਉੱਥੇ ਖੁਸ਼ੀਆਂ ਮਿਲ ਜਾਂਦੀਆਂ ਨੇ। ਤਾਂ ਨਰਮ ਦਿਲ ਸਤਿਗੁਰ ਜੀ ਉਹ ਕੋਹੜੀ ਤੇ ਇੰਨਾ ਤਰਸ ਆਇਆ, ਮਹਾਰਾਜ ਨੇ ਉਹਦਾ ਇਲਾਜ ਕਰਵਾਇਆ। ਨਾਲੇ ਦਵਾ, ਨਾਲੇ ਦੁਆ, ਨਾਲੇ ਅਰਦਾਸ, ਨਾਲੇ ਦਵਾਈ। ਗੁਰੂ ਦੀ ਐਸੀ ਕਿਰਪਾ ਹੋਈ, ਪ੍ਰੇਮੀ ਕੋਹੜਾ ਜਿਹਨੂੰ ਸਾਰੇ ਨਫ਼ਰਤ ਕਰਦੇ ਸੀ, ਜਦੋਂ ਕਿਸੇ ਤੇ ਬਿਪਤਾ ਪੈਂਦੀ ਆ, ਭੈਣ ਭਾਈ ਵੀ ਬੋਲਣੋਂ ਹਟ ਜਾਂਦੇ ਆ। ਜਿਹੜੇ ਕਹਿੰਦੇ ਸੀ ਤੇਰੇ ਨਾਲ ਰਹਾਂਗੇ, ਉਹ ਵੀ ਸੰਗ ਸਾਥ ਛੱਡ ਜਾਂਦੇ ਆ। ਬਿਪਤਾ ਪਰੀ ਸਭ ਹੀ ਸੰਗ, ਛਾਡਤ ਕੋ ਨ ਆਵਤ ਨੇਰੇ। ਜਦੋਂ ਬਿਪਤਾ ਪੈਂਦੀ ਹੈ ਨਾ ਕਿਸੇ ਤੇ, ਸਾਰੇ ਹੀ ਸਾਥ ਛੱਡ ਜਾਂਦੇ ਆ ਜੀ, ਕੋਈ ਵੀ ਨੇੜੇ ਨਹੀਂ ਢੁਕਦਾ। ਤਾਂ ਜਦੋਂ ਪ੍ਰੇਮਾ ਕੋਹੜੀ ਤੇ ਬਿਪਤਾ ਪਈ ਸੀ, ਜਦੋਂ ਅਮੀਰੀ ਸੀ, ਬਹੁਤ ਸੱਜਣ ਮਿੱਤਰ ਸੀ, ਤੇ ਜਦੋਂ ਗਰੀਬੀ ਆ ਗਈ, ਰੋਗ ਆ ਗਿਆ, ਸਾਰੇ ਛੱਡ ਕੇ ਚਲੇ ਗਏ। ਬਾਣੀ ਸੱਚ ਹੀ ਕਹਿੰਦੀ ਹੈ ਜੀ, ਜਗਤ ਮੈਂ ਝੂਠੀ ਦੇਖੀ ਪ੍ਰੀਤ ਸੰਗ ਸਖਾ ਸਭ ਤਜ, ਗਏ ਕੋ ਨੇ ਸਾਥ।
ਕਹੋ ਨਾਨਕ ਇਹ ਬਿਪਤਾ ਮੈਂ ਟੇਕ ਏਕ ਰਘੁਨਾਥ। ਤੇ ਇਹ ਸਾਰੇ ਸੰਗੀ ਸਾਥੀ ਆ ਨਾ ਜਿਹੜੇ ਸਾਥ ਛੱਡ ਜਾਂਦੇ ਆ, ਕੋਈ ਵੀ ਸਾਥ ਨਹੀਂ ਬਣਦਾ। ਸਾਰੇ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਤੇਰੇ ਨਾਲ ਰਹਾਂਗੇ, ਜਦੋਂ ਬਿਪਤਾ ਪੈਂਦੀ ਆ, ਮੁਸੀਬਤ ਵੇਲੇ ਪਰਮਾਤਮਾ ਦਾ ਨਾਮ ਜਾਂ ਗੁਰੂ ਦੇਵ ਜੀ ਸਹਾਈ ਹੁੰਦੀ ਆ। ਤੇ ਉਦੋਂ ਫਿਰ ਇੱਕ ਦਿਨ ਗੁਰਦੇਵ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਇਹਦੀ ਸੇਵਾ ਤੋਂ ਖੁਸ਼ ਹੋ ਕੇ ਸੰਗਤ ਵਿੱਚ ਕਿਹਾ ਸੀ, ਭਾਈ ਸਿੱਖੋ, ਪ੍ਰੇਮੇ ਵਾਸਤੇ ਕੰਨਿਆ ਦਾ ਰਿਸ਼ਤਾ ਹੋਵੋ, ਅਸੀਂ ਇਸ ਦੇ ਜੀਵਨ ਨੂੰ ਹਰ ਪੱਖੋਂ ਸੰਪੂਰਨ ਬਣਾਉਣਾ ਚਾਹੁੰਦੇ ਹਾਂ। ਗੁਰੂਦੇਵ ਪਾਤਸ਼ਾਹ ਜੀ ਦਾ ਹੁਕਮ ਸੁਣ ਕੇ ਉੱਪਲ ਗੋਤ ਦੇ ਖੱਤਰੀ ਸੀ ਭਾਈ ਸ਼ੀਆ ਜੀ, ਉਹਨਾਂ ਨੇ ਉੱਠ ਕੇ ਬੇਨਤੀ ਕੀਤੀ ਸੀ, ਮਹਾਰਾਜ, ਗੁਰੂ ਦੀ ਖੁਸ਼ੀ ਹੀ ਸਿੱਖ ਵਾਸਤੇ ਕਲਿਆਣ ਦਾ ਮਾਰਗ ਹੈ। ਮੇਰੀ ਕੰਨਿਆ ਜਿਨ੍ਹਾਂ ਦਾ ਨਾਮ ਹੈ ਬੀਬੀ ਮੱਥੋ, ਉਹ ਵਿਆਹੁਣ ਯੋਗ ਹੈ। ਮੇਰੇ ਵੱਲੋਂ ਉਸ ਦਾ ਰਿਸ਼ਤਾ ਹਾਜ਼ਰ ਹੈ। ਮੇਰੀ ਧੀ ਦਾ। ਤੇ ਭਾਈ ਸੀਹਾ ਜੀ ਦੀ ਇਸਤਰੀ ਨੇ ਪਤੀ ਦੀ ਗੱਲ ਦਾ ਵਿਰੋਧ ਕੀਤਾ। ਹੱਥ ਬੰਨ੍ਹ ਕੇ ਪਤਾ ਕੀ ਆਖਿਆ ਸੀ, ਮਹਾਰਾਜ ਇਹ ਧੱਕਾ ਨਾ ਕਰੋ, ਪ੍ਰੇਮੇ ਦੇ ਪਹਿਲੇ ਕੁਕਰਮਾਂ ਬਾਰੇ ਕਿਸੇ ਨੂੰ ਭੁਲੇਖਾ ਨਹੀਂ, ਸਾਰੇ ਜਾਣਦੇ ਆ ਕਿ ਇਹ ਬੰਦਾ ਕਿਸ ਤਰ੍ਹਾਂ ਦਾ ਹੈ। ਇਹ ਭੈੜੇ ਬੰਦੇ ਦੇ ਲੜ ਲਾ ਕੇ ਮੈਂ ਆਪਣੀ ਧੀ ਡੋਬਣੀ ਨਹੀਂ, ਨਾਲੇ ਇਸ ਦੀ ਕੋਈ ਕੁੱਲ ਦਾ ਜਾਤ ਦਾ ਮੈਨੂੰ ਪਤਾ ਨਹੀਂ, ਮੈਨੂੰ ਇਹ ਰਿਸ਼ਤਾ ਪ੍ਰਵਾਨ ਨਹੀਂ। ਹੁਣ ਭਾਈ ਸ਼ੀਆ ਜੀ ਉਹ ਤਾਂ ਪ੍ਰਵਾਨ ਕਰਦੇ ਆ ਜੀ ਸਤਿਗੁਰ ਅੱਗੇ, ਪਰ ਉਹਦੀ ਜਿਹੜੀ ਘਰਵਾਲੀ ਹੈ ਉਹਦਾ ਸੁਭਾਅ ਕੁਝ ਹੋਰ ਹੈ। ਮਹਾਰਾਜ ਨੇ ਹੱਥ ਦੇ ਇਸ਼ਾਰੇ ਨਾਲ ਉਹਨੂੰ ਧੀਰਜ ਦਿੰਦਿਆਂ ਕਿਹਾ, ਭਲੇ ਪੁਰਸ਼ੋ, ਕਿਸੇ ਦੇ ਬੀਤੇ ਜੀਵਨ ਵੱਲ ਨਾ ਦੇਖੋ, ਵੇਖਣਾ ਇਹ ਚਾਹੀਦਾ ਵਾ ਉਹ ਅੱਜ ਕਿਹੋ ਜਿਹਾ ਹੈ। ਇਨਸਾਨ ਜਿਉਂਦੀ ਜਾਗਦੀ ਸ਼ਕਤੀ, ਉਹ ਚੰਗੇ ਤੋਂ ਬੁਰਾ ਬਣ ਸਕਦਾ ਹੈ, ਬੁਰੇ ਤੋਂ ਵੀ ਚੰਗਾ ਬਣ ਸਕਦਾ ਹੈ। ਗੁਰੂ ਨਾਨਕ ਦੇ ਘਰੋਂ ਪ੍ਰੇਮੀ ਕੋਹੜੀ ਨੂੰ ਨਵਾਂ ਜਨਮ ਮਿਲਿਆ। ਪ੍ਰੇਮਾ ਮਹਾਰਾਜ ਕਹਿੰਦੇ ਹੁਣ ਤਾਂ ਚੰਗਾ ਹੈ, ਬਾਕੀ ਰਹੀ ਕੁੱਲ ਜਾਤ ਦੀ ਗੱਲ, ਪ੍ਰੇਮਾ ਸਾਡਾ ਪੁੱਤਰ, ਜੋ ਸਾਡੀ ਜਾਤ ਉਹ ਪ੍ਰੇਮੇ ਦੀ ਜਾਤ। ਸਾਚ ਕਹੋ ਸੁਣ ਲੇਹੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਗੁਰਦੇਵ ਪਾਤਸ਼ਾਹ ਜੀ ਦਾ ਸੁਭਾਅ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਇਹੀ ਸਤਿਗੁਰ ਦਾ ਸੁਭਾਅ ਹੈ ਕਿ ਗੁਰੂ ਜੀ ਪਿਛਲੇ ਔਗਣ ਬਖਸ਼ ਕੇ ਅੱਗੇ ਵਾਸਤੇ ਰਸਤਾ ਦਿਖਾ ਦਿੰਦੇ ਆ। ਸੋ ਮਹਾਰਾਜ ਕਹਿੰਦੇ ਪ੍ਰੇਮਾ ਸਾਡਾ ਪੁੱਤਰ ਹੈ। ਕਿੱਡੀ ਵੱਡੀ ਗੱਲ ਹੈ ਜੀ ਇਸ ਤਰ੍ਹਾਂ ਕਿਸੇ ਕੋਹੜੀ ਨੂੰ ਕਹਿ ਦੇਣਾ। ਤੇ ਮਹਾਰਾਜ ਨੇ ਪਹਿਲਾਂ ਉਹਨੂੰ ਅਰੋਗ ਕੀਤਾ, ਹੁਣ ਉਹਦਾ ਰਿਸ਼ਤਾ ਕਰਕੇ ਉਹਨੂੰ ਸਮਾਜਿਕ ਤੌਰ 'ਤੇ ਵੀ ਸੰਪੂਰਨ ਬਣਾਉਣਾ ਚਾਹੁੰਦੇ ਆ।
ਜੋ ਸਾਡੀ ਜਾਤ ਹੈ ਉਹ ਪ੍ਰੇਮੇ ਦੀ ਜਾਤ ਹੈ। ਗੁਰਦੇਵ ਪਾਤਸ਼ਾਹ ਜੀ ਦੇ ਮਿੱਠੇ ਬਚਨ ਸੁਣ ਕੇ ਭਾਈ ਸ਼ੀਆ ਜੀ ਉਹਨਾਂ ਦੀ ਇਸਤਰੀ ਵੀ ਮੰਨ ਗਈ ਸੀ। ਘਰ ਵਾਲੀ ਗੁਰੂ ਮਹਾਰਾਜ ਨੇ ਆਪਣੇ ਹੱਥੀਂ ਭਾਈ ਪ੍ਰੇਮਾ ਜੀ ਤੇ ਬੀਬੀ ਮੱਥੋ ਜੀ ਉਹਨਾਂ ਦਾ ਵਿਆਹ ਕੀਤਾ। ਹਜ਼ੂਰ ਜੀ ਨੇ ਭਾਈ ਪ੍ਰੇਮੇ ਨੂੰ ਸਿੱਖ ਧਰਮ ਦਾ ਪ੍ਰਚਾਰਕ ਥਾਪਿਆ, ਜੋ ਉਸ ਸਮੇਂ ਸਿੱਖਾਂ ਵਿੱਚ ਬਹੁਤ ਉੱਚੀ ਪਦਵੀ ਮੰਨੀ ਜਾਂਦੀ ਸੀ, ਬਹੁਤ ਉੱਚਾ ਮਾਣ ਮਿਲਦਾ ਸੀ। ਸਾਧ ਸੰਗਤ ਜੀ, ਇਹ ਆ ਗੁਰੂ ਦੀ ਸ਼ਰਨ ਪਏ ਦਾ ਲਾਭ। ਇੱਕ ਕੋਹੜੀ ਦਾ ਵੀ ਉਧਾਰ ਹੋ ਗਿਆ। ਜਿੱਥੇ ਸਾਧ ਸੰਗਤ ਜੀ ਗੋਇੰਦਵਾਲ ਸਾਹਿਬ ਜਿੱਥੇ ਪ੍ਰੇਮਾ ਕੋਹੜੀ ਆਇਆ ਸੀ, ਉੱਥੇ ਜਦੋਂ ਗੋਇੰਦਵਾਲ ਸਾਹਿਬ ਵਸਾਉਣ ਲੱਗਿਆ, Guru Amar Das ji ਨੇ ਆਪਣੇ ਭਤੀਜੇ ਸਾਵਣ ਮੱਲ ਜੀ ਨੂੰ ਪਹਾੜੀ ਇਲਾਕੇ ਵਿੱਚੋਂ ਇਮਾਰਤੀ ਲੱਕੜ ਲੈਣ ਵਾਸਤੇ ਭੇਜਿਆ ਸੀ ਵੀ ਲੱਕੜ ਦੀ ਲੋੜ ਸੀ। ਤੇ ਸਾਵਣ ਮੱਲ ਦੀ ਸੱਚੀ ਸੁੱਚੀ ਰਹਿਣੀ ਹਰੀਪੁਰ ਦਾ ਰਾਜਾ ਸੀ। ਉੱਥੇ ਉਹਦੇ ਮਨ ਦੇ ਵਿੱਚ ਬੜਾ ਚੰਗਾ ਪ੍ਰਭਾਵ ਪਾਇਆ ਵੀ ਜੇ ਸਿੱਖ ਐਸਾ ਗੁਰੂ ਕੈਸਾ ਹੋਵੇਗਾ। ਸਾਵਣ ਮੱਲ ਦੀ ਪ੍ਰੇਰਨਾ ਨਾਲ ਹਰੀਪੁਰ ਦਾ ਰਾਜਾ ਸਮੇਤ ਆਪਣੇ ਪਰਿਵਾਰ ਗੋਇੰਦਵਾਲ ਸਾਹਿਬ ਆਉਂਦਾ ਹੈ ਗੁਰੂ ਜੀ ਦੇ ਦਰਸ਼ਨ ਕਰਨ ਲਈ। ਕਰਮ ਸੰਜੋਗ ਦਾ ਫਲ ਸੀ ਵੀ ਹਰੀਪੁਰ ਦੇ ਰਾਜੇ ਦੀ ਇੱਕ ਰਾਣੀ ਤਵਾਜ਼ਨ ਖੋ ਬੈਠੀ ਸੀ, ਪਾਗਲ ਹੋ ਗਈ ਸੀ। ਤੇ ਕੁਝ ਇਤਿਹਾਸਕਾਰ ਇਹ ਵੀ ਲਿਖਦੇ ਆ, ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮ ਸੀ ਕਿ ਜਦੋਂ ਵੀ ਭਾਈ ਦਰਬਾਰ ਸਾਹਿਬ ਵਿੱਚ ਆਉਣਾ ਹੈ, ਠਾਠ ਬਾਠ ਲਾ ਕੇ ਹਾਰ ਸ਼ਿੰਗਾਰ ਕਰਕੇ ਨਹੀਂ ਆਉਣਾ, ਸਾਦਗੀ ਵਿੱਚ ਆਉਣਾ ਹੈ। ਬਾਬਾ ਹੋਰ ਪੈਨਣ ਖੁਸ਼ੀ ਖਵਾਰ, ਇਤ ਪੈਂਦੇ ਤਨ ਪੀੜੀਏ ਮਲ ਮਹਿ ਚਲੇ ਵਿਕਾਰ। ਤੇ ਉਹ ਰਾਜੇ ਦੀ ਜਿਹੜੀ ਰਾਣੀ ਸੀ, ਨਵੀਂ ਨਵੀਂ ਵਿਆਹੀ ਹੋਣ ਕਰਕੇ ਹਾਰ ਸ਼ਿੰਗਾਰ ਲਾ ਕੇ ਆ ਗਈ। ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਆਈ ਆ, ਆਉਂਦਿਆਂ ਉਹਨੇ ਘੁੰਡ ਕੱਢ ਲਿਆ। ਗੁਰੂ ਮਹਾਰਾਜ ਨੇ ਉਹਨੂੰ ਦੇਖ ਕੇ ਕਿਹਾ ਸੀ ਕਿ ਇਸ ਤਰ੍ਹਾਂ ਭਾਵ ਕਿ ਇਹ ਸੁਭਾਅ ਉਹ ਬੀਬੀ ਦਾ ਹੈ ਜੋ ਕਮਲੀ ਹੁੰਦੀ ਆ, ਇਹ ਕਮਲੀ ਇਸ ਤਰ੍ਹਾਂ ਕਿਉਂ ਆ ਗਈ ਆ? ਤੇ ਜਦੋਂ ਮਹਾਰਾਜ ਨੇ ਸਹਿਜੇ ਸੁਭਾਅ ਬਚਨ ਕਹਿ ਦਿੱਤੇ, ਉਹ ਪਾਗਲ ਹੋ ਗਈ ਸੀ ਤੇ ਜੰਗਲ ਵੱਲ ਚਲੀ ਗਈ ਸੀ। ਤੇ ਬਾਅਦ ਦੇ ਵਿੱਚ ਉਹ ਪਾਗਲ ਰਾਣੀ ਨੂੰ ਸਤਿਗੁਰ ਮਹਾਰਾਜ ਨੇ ਆਪਣੀ ਸ਼ਰਨ ਵਿੱਚ ਲੈ ਲਿਆ। ਉਹਦਾ ਵੀ ਇਲਾਜ ਬੜੇ ਧਿਆਨ ਨਾਲ ਕਰਵਾਇਆ। ਗੁਰੂ ਜੀ ਦੀ ਮਿਹਰ ਐਸੀ ਹੋਈ, ਉਹ ਰਾਣੀ ਬਿਲਕੁਲ ਅਰੋਗ ਹੋ ਗਈ ਸੀ। ਗੁਰੂ ਪਾਤਸ਼ਾਹ ਜੀ ਕਦੇ ਵੀ ਇਹ ਪਸੰਦ ਨਹੀਂ ਸੀ ਕਰਦੇ ਕਿ ਇੱਕ ਜਵਾਨ ਇਸਤਰੀ ਨੂੰ ਸਾਰੀ ਉਮਰ ਇਕੱਲਿਆਂ ਗੁਜ਼ਾਰਨ ਵਾਸਤੇ ਮਜਬੂਰ ਕੀਤਾ ਜਾਵੇ। ਸੋ ਮਹਾਰਾਜ ਨੇ ਉਹਦਾ ਵੀ ਵਿਆਹ ਭਾਈ ਸੱਚ ਦੇ ਨਾਲ ਕਰ ਦਿੱਤਾ ਸੀ। ਸਾਧ ਸੰਗਤ ਜੀ, ਕਿਉਂਕਿ ਸਤਿਗੁਰ ਮਹਾਰਾਜ ਬਹੁਤ ਦੂਰ ਅੰਦੇਸ਼ੀ ਸੀ, ਕਿਉਂਕਿ ਗੁਰੂ ਘਰ ਦੀ ਮਰਿਆਦਾ ਹੁੰਦੀ ਸੀ। ਇੱਥੇ ਕਥਾ ਤੋਂ ਇੱਕ ਦ੍ਰਿਸ਼ਟਾਂਤ ਲਈਏ ਤੇ ਸਤਿਗੁਰ ਨੇ ਆਖਿਆ ਭਾਈ ਸਾਦਗੀ ਵਿੱਚ ਆਓ, ਜੇ ਆਪਾਂ ਉੱਥੇ ਉਲਟ ਮਰਿਆਦਾ ਵਿੱਚ ਚੱਲਦੇ ਹਾਂ, ਆਪਾਂ ਨੂੰ ਦੁੱਖ ਭੋਗਣਾ ਪੈਂਦਾ ਹੈ। ਇਹ ਦ੍ਰਿਸ਼ਟਾਂਤ ਨੂੰ ਇਸ ਤਰ੍ਹਾਂ ਜੋ ਕਮਲੀ ਹੋਣ ਦਾ, ਪਾਗਲ ਹੋਣ ਦਾ ਦ੍ਰਿਸ਼ਟਾਂਤ ਹੈ, ਇਹ ਕਰਮਾਂ ਦਾ ਹੀ ਫਲ ਜਾਣੋ ਜੀ। ਇਹ ਕਰਮ ਫਲ ਬੰਦੇ ਨੂੰ ਭੋਗਣੇ ਪੈਂਦੇ ਆ।
ਜਿਹੜੀ ਗੁਰੂ ਨੇ ਮਰਿਆਦਾ ਬਣਾਈ ਹੋਵੇ, ਜੇ ਆਪਾਂ ਉਹਦੇ ਅਨੁਸਾਰ ਚੱਲੀਏ ਤੇ ਬੰਦੇ ਨੂੰ ਸੁੱਖ ਮਿਲਦਾ ਹੈ, ਤੇ ਜੇ ਬੰਦਾ ਉਹ ਤੋਂ ਉਲਟ ਚੱਲਦਾ ਹੈ, ਬੰਦੇ ਨੂੰ ਦੁੱਖ ਮਿਲਦਾ ਹੈ। ਸੋ ਮਹਾਰਾਜ ਨੇ ਉਹ ਰਾਣੀ ਜਿਹੜੀ ਸੀ, ਰਾਜਾ ਤਾਂ ਕਿਉਂਕਿ ਛੱਡ ਗਿਆ ਸੀ, ਕਿਉਂਕਿ ਦੇਖੋ ਪਹਿਲਾਂ ਵੀ ਮੈਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਜਦੋਂ ਬਿਪਤਾ ਪੈਂਦੀ ਆ ਨਾ, ਉਦੋਂ ਰਿਸ਼ਤੇ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਤੇਰੇ ਨਾਲ ਖੜਾਂਗੇ, ਅਸੀਂ ਤੇਰੇ ਨਾਲ ਹਾਂ, ਸਾਰੇ ਛੱਡ ਜਾਂਦੇ ਆ। ਰਾਜਾ ਵੀ ਉਹਨੂੰ ਵਾਪਸ ਜਾਂਦਾ ਗੋਇੰਦਵਾਲ ਸਾਹਿਬ ਦੀ ਛੱਡ ਗਿਆ ਸੀ। ਇਹ ਦੇਖੋ ਬਹੁਤ ਵੱਡੀ ਗੱਲ ਆ। ਆਪਾਂ ਵੇਖਦੇ ਹਾਂ ਸਾਧ ਸੰਗਤ ਜੀ, ਜਿਹਦਾ ਕੋਈ ਨਹੀਂ ਉਹਦੇ ਗੁਰੂ ਅਮਰਦਾਸ ਮਹਾਰਾਜ ਜੀ ਨੇ, ਨਿਆਸਰਾਂ ਦੇ ਆਸਰੇ ਨੇ, ਨਿਮਾਣਿਆਂ ਦੇ ਮਾਣ ਨੇ, ਨਿਤਾਣਿਆਂ ਦੇ ਤਾਣ ਨੇ। ਸਤਿਗੁਰ ਜੀ ਨੇ ਭਾਈ ਸੱਚ ਨਾਲ ਉਹ ਰਾਣੀ ਦਾ ਫਿਰ ਵਿਆਹ ਕਰ ਦਿੱਤਾ ਸੀ ਕਿ ਉਹਦੀ ਵੀ ਜ਼ਿੰਦਗੀ ਬਰਬਾਦ ਨਾ ਹੋ ਜਾਵੇ। ਐਵੇਂ ਮੇਰੇ ਗੁਰਦੇਵ ਪਾਤਸ਼ਾਹ ਜੀ ਪਹਿਲਾਂ ਸਤਿਗੁਰ ਜੀ ਪ੍ਰੇਮੇ ਕੋਹੜੀ ਦਾ ਉਧਾਰ ਕਰਦੇ ਆ ਤੇ ਫਿਰ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰ ਦਿੰਦੇ ਆ, ਉਹ ਰਾਣੀ ਦਾ ਵੀ ਉੱਥੇ ਹਰੀਪੁਰ ਦੀ ਰਹਿਣ ਵਾਲੀ ਜਿਹੜੀ ਰਾਣੀ ਸੀ ਉਹਦੇ ਵੀ ਕਾਰਜ ਸਤਿਗੁਰ ਹੀ ਸਵਾਰਦੇ ਆ। ਸਤਿਗੁਰ ਪੂਰੇ ਸੇਵੀਏ ਦੁੱਖਾਂ ਕਾ ਕੋਇ ਨਾਸ, ਨਾਨਕ ਨਾਮ ਅਰਾਧੀਏ ਕਾਰਜ ਆਵੇ ਰਾਸ। ਗੁਰੂ ਅਮਰਦਾਸ ਜੀ ਮਹਾਰਾਜ ਦੀ ਉਮਰ ਬੜੀ ਹੋ ਗਈ ਸੀ, ਪਰ ਸਤਿਗੁਰ ਮਹਾਰਾਜ ਨੇ ਭਲਾ ਕਰਨਾ ਨਹੀਂ ਸੀ ਛੱਡਿਆ, ਪਰਉਪਕਾਰ ਕਰਨਾ ਨਹੀਂ ਸੀ ਛੱਡਿਆ, ਕਿਉਂਕਿ ਉਹ ਜਿਹੜੇ ਜੰਗਲ ਦੇ ਵਿੱਚ ਭਾਈ ਸੱਚ ਲੱਕੜਾਂ ਇਕੱਠੀਆਂ ਕਰਦੇ ਸੀ, ਉਹ ਰਾਣੀ ਜਦੋਂ ਪਾਗਲ ਹੋਈ ਆ, ਕਿਹਾ ਜਾਂਦਾ ਇਹ ਜੰਗਲ ਵਿੱਚ ਚਲੀ ਗਈ ਸੀ। ਜੰਗਲ ਵਿੱਚ ਚਲੀ ਗਈ ਜਦੋਂ ਉਹਨਾਂ ਲੱਕੜਾਂ ਇਕੱਠੀਆਂ ਕਰਨੀਆਂ, ਇਹਨੇ ਖਿਲਾਰ ਦੇਣੀਆਂ। ਬਾਬਾ ਜੀ ਨੇ ਆ ਕੇ ਸੱਚ ਨੇ ਸਤਿਗੁਰ ਜੀ ਨੂੰ ਬੇਨਤੀ ਕੀਤੀ, ਉਹ ਕਮਲੀ ਬਾਰੇ ਦੱਸਿਆ। ਮਹਾਰਾਜ ਜੀ ਨੇ ਉਹਨਾਂ ਨੂੰ ਆਪਣਾ ਜੋੜਾ ਦਿੱਤਾ ਸੀ। ਭਾਈ ਸੱਚ ਜੀ ਨੂੰ ਕਿਹਾ ਸੀ, ਉਹ ਜਾ ਕੇ ਉਹ ਬੀਬੀ ਜੀ ਦੇ ਨਾਲ ਰਾਣੀ ਆ ਜਿਹੜੀ ਕੋਮਲ ਝੱਲੀ ਹੋਈ ਫਿਰਦੀ ਆ, ਉਹਦੇ ਮੱਥੇ ਨੂੰ ਛਹਾ ਦਿਓ। ਤੇ ਕੁਝ ਇਤਿਹਾਸਕਾਰ ਦੁਆਰਾ ਜਦੋਂ ਬਾਬਾ ਜੀ ਨੇ ਉਹ ਜੋੜਾ ਕਮਲੀ ਰਾਣੀ ਦੇ ਮੱਥੇ ਨੂੰ ਛਹਾਇਆ, ਠੀਕ ਹੋ ਗਈ ਸੀ। ਉਹ ਇਹ ਦੇਖ ਕੇ ਦੋਨੋਂ ਜਾਣੇ ਫਿਰ ਸਤਿਗੁਰ ਜੀ ਕੋਲ ਪਹੁੰਚੇ ਆ ਸੀ ਤੇ ਮਹਾਰਾਜ ਨੇ ਉਹਨਾਂ ਦਾ ਫਿਰ ਇਸ ਤਰ੍ਹਾਂ ਵਿਆਹ ਕਰਵਾਇਆ। ਇਹ ਕਥਾ ਇਸ ਤਰ੍ਹਾਂ ਵੀ ਆਉਂਦੀ ਆ। ਤੇ ਉਹਨਾਂ ਨੂੰ ਉਹ ਜੋੜਾ ਉਹਨਾਂ ਨੂੰ ਬਖਸ਼ਿਆ ਤੇ ਵਰ ਦਿੱਤਾ, ਜੋ ਵੀ ਪਾਗਲ ਹਜੀਰਾਂ ਵਾਲਾ ਹਲਕੇ ਕੁੱਤੇ ਦਾ ਕੱਟਿਆ ਹੋਇਆ ਜੋੜੇ ਦੇ ਦਰਸ਼ਨ ਕਰੇਗਾ, ਉਹਦੇ ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਇਹ ਜੋੜਾ ਅੱਜ ਵੀ ਪੀੜ੍ਹੀ ਦਰ ਪੀੜ੍ਹੀ ਬਾਬਾ ਸੱਚ ਜੀ ਦੀ ਔਲਾਦ ਉਹਨਾਂ ਦੇ ਪਰਿਵਾਰ ਨੇ ਸੰਭਾਲਿਆ ਹੋਇਆ ਹੈ। ਇਹਦਾ ਬੜਾ ਸਤਿਕਾਰ ਕਰਦੇ ਆ ਤੇ ਉਹ ਇਹਦੇ ਨਾਲ ਰੋਗੀਆਂ ਦੇ ਰੋਗ ਦੂਰ ਕਰਦੇ ਆ। ਤੇ ਗੁਰੂ ਅਮਰਦਾਸ ਜੀ ਦੀਆਂ ਇਹਨਾਂ ਸਾਖੀਆਂ ਤੋਂ ਸਾਨੂੰ ਪਤਾ ਲੱਗਦਾ ਹੈ ਮਹਾਰਾਜ ਬਹੁਤ ਵੱਡੇ ਸੁਧਾਰਕ ਸੀ। ਉਹਨਾਂ ਦਾ ਮੁੱਖ ਉਦੇਸ਼ ਮਨੁੱਖਤਾ ਦੀ ਭਲਾਈ ਸੀ।
ਧਰਮ ਤੇ ਸਮਾਜ ਵਿੱਚ ਜਿਹੜੀਆਂ ਕੁਰੀਤੀਆਂ ਸੀ ਵੀ ਔਰਤ ਜਿਹੜੀ ਘੁੰਡ ਕੱਢ ਕੇ ਚੱਲਦੀ ਆ, ਇਸ ਤਰ੍ਹਾਂ ਕੋਈ ਉਹ ਚੀਜ਼ ਵਸਤੂ ਨਹੀਂ ਜਿਹਦਾ ਕੋਈ ਪਰਦਾ ਪਾ ਦਿੱਤਾ ਜਾਵੇ। ਮਹਾਰਾਜ ਨੇ ਇਹ ਸਾਰੀਆਂ ਗਲਤ ਪ੍ਰਥਾਵਾਂ ਜੋ ਚੱਲਦੀਆਂ ਸੀ ਉਹਨਾਂ ਨੂੰ ਰੋਕਿਆ। ਮਹਾਰਾਜ ਦੀਆਂ ਜੀਵਨ ਘਟਨਾਵਾਂ ਤੋਂ ਸਾਨੂੰ ਪਤਾ ਲੱਗਦਾ ਹੈ। ਤੇ ਜਾਤ ਕਾ ਗਰਬ ਨਾ ਕਰਿਓ, ਕੋਈ ਬ੍ਰਹਮ ਬਿਦੇ ਸੋ ਬ੍ਰਾਹਮਣ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰ, ਇਸ ਗਰਬ ਤੇ ਚਲੇ ਬਹੁਤ ਵਿਕਾਰਾ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕੀ ਸਮਝਾ ਰਹੇ ਆ ਕਿ ਹੇ ਮੂਰਖ ਬੰਦਿਆ, ਤੂੰ ਜਾਤ ਪਾਤ ਦਾ ਮਾਣ ਨਾ ਕਰ, ਇਹ ਹੰਕਾਰ ਤੋਂ ਬਹੁਤ ਪਾਪ ਚੱਲਦੇ ਆ। ਚਾਰੇ ਵਰਨ ਆਖੇ ਸਭ ਕੋਇ, ਬ੍ਰਹਮ ਬਿਨ ਤੇ ਸਭ ਉਪਤ ਹੋਏ। ਤੇ ਹਰ ਕੋਈ ਆਖਦਾ ਇਹ ਚਾਰ ਜਾਤਾਂ ਨੇ, ਬ੍ਰਾਹਮਣ, ਖੱਤਰੀ, ਸ਼ੂਦਰ, ਵੈਸ਼। ਕੋਈ ਕਹਿੰਦਾ ਅਸੀਂ ਉੱਚੇ ਹਾਂ, ਕੋਈ ਕਹਿੰਦਾ ਤੁਸੀਂ ਨੀਵੇਂ ਹੋ। ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਮਾਟੀ ਏਕ ਸਗਲ ਸੰਸਾਰਾ, ਸਾਰਾ ਜਹਾਨ ਇੱਕ ਹੀ ਮਿੱਟੀ 'ਤੇ ਬਣਿਆ ਹੋਇਆ ਹੈ। ਬਹੁ ਬਿਧ ਭਾਂਡੇ ਘੜੇ ਘੁਮਿਆਰਾ, ਪਰ ਘੁਮਿਆਰ ਜਿਹੜਾ ਇੱਕੋ ਮਿੱਟੀ ਤੋਂ ਜਿਵੇਂ ਕਿਸਮਾਂ ਦੇ ਕਈ ਭਾਂਡੇ ਬਣਾ ਦਿੰਦਾ ਹੈ, ਐਵੇਂ ਵਾਹਿਗੁਰੂ ਪਰਮੇਸ਼ਵਰ ਨੇ ਵੱਖਰੇ ਵੱਖਰੇ ਜੀਅ ਸਾਜੇ ਆ, ਪਰ ਸਾਜੇ ਸਾਰੇ ਉਹਦੇ ਆ। ਜਦੋਂ ਸਾਜੇ ਉਹਦੇ ਹੱਥ ਦੇ ਆ, ਉਹਦੇ ਲੱਗੇ ਆ, ਪੰਜ ਤੱਤਾਂ ਨੂੰ ਮਿਲ ਕੇ ਸਰੀਰ ਦੀ ਸ਼ਕਲ ਬਣਦੀ ਆ। ਕੋਈ ਜਣਾ ਇਹ ਨਹੀਂ ਆਖ ਸਕਦਾ ਕਿਸੇ 'ਚ ਬਹੁਤ ਤੱਤ ਆ, ਕਿਸੇ 'ਚ ਥੋੜ੍ਹੇ ਆ, ਕਿਸੇ 'ਚ ਘੱਟ ਤੱਤ ਆ। ਸਾਰਿਆਂ 'ਚ ਉਹਨੇ ਸਮਾਏ ਪਾਏ ਆ। ਇਸ ਕਰਕੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਪਰ ਬਿਨ ਸਤਿਗੁਰੂ ਭੇਟੇ ਮੁਕਤ ਨਾ ਹੋਏ। ਗੁਰੂ ਨੂੰ ਮਿਲਣ ਤੋਂ ਬਿਨਾਂ ਇਹ ਖਲਾਸੀ ਨਹੀਂ ਹੁੰਦੀ, ਬੰਧਨਾਂ ਦੀ ਮੁਕਤੀ ਨਹੀਂ ਹੁੰਦੀ। ਸੋ ਗੁਰੂਦੇਵ ਪਾਤਸ਼ਾਹ ਜੀ ਨੇ ਭਾਈ ਇਸ ਤਰ੍ਹਾਂ ਉਹ ਜੋ ਹੰਕਾਰੇ ਹੋਏ ਲੋਕ ਸੀ ਉਹਨਾਂ ਨੂੰ ਵੀ ਸਿੱਖਿਆ ਦਿੱਤੀ। ਮਹਾਰਾਜ ਨੇ ਇਹ ਹਰੀਪੁਰ ਦੀ ਰਾਣੀ ਕਿਵੇਂ ਪਾਗਲ ਹੋਈ, ਕਿਵੇਂ ਠੀਕ ਹੋਈ ਤੇ ਪ੍ਰੇਮਾ ਕੋਹੜੀ, ਉਹਦਾ ਵੀ ਸਤਿਗੁਰੂ ਜੀ ਨੇ ਦੁੱਖ ਨਿਵਾਰ ਕੀਤਾ ਸੀ। ਜਿਵੇਂ ਭਾਈ ਗੁਰਦਾਸ ਜੀ ਆਪਣੀ ਵਾਰ ਵਿੱਚ ਜ਼ਿਕਰ ਕਰਦੇ ਆ, ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਮਹਾਰਾਜ ਨੇ ਕੇਵਲ ਬਾਹਰਲੇ ਤਨ ਦੇ ਰੋਗ ਨਹੀਂ ਦੂਰ ਕੀਤੇ, ਮਨ ਦੇ ਸੋਗ ਵੀ ਦੂਰ ਕੀਤੇ ਸੀ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਪੂਰੇ ਗੁਰੂ ਜੀ ਸਦਾ ਨਿਰਵੈਰ ਨੇ, ਨਿੰਦਕਾਂ ਨੂੰ, ਦੋਖੀਆਂ ਨੂੰ, ਬੇਮੁਖਾਂ ਨੂੰ ਵੀ ਸੰਸਾਰ ਸਮੁੰਦਰ ਪਾਰ ਕਰਾ ਦਿੰਦੇ ਆ, ਜਨਮ ਮਰਨ ਕੱਟ ਦਿੰਦੇ ਆ। ਮਾਨ ਨਿਮਾਣੇ ਸਦਾ ਬਲਿਹਾਰੇ, ਨਿਮਾਣਿਆਂ ਨੂੰ ਮਾਣ ਦੇਣ ਵਾਲੇ ਆ। ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ ਹੈ। ਸੋ ਗੁਰਮੁਖ ਪਿਆਰਿਓ, ਸਿੱਖਿਆ ਸਾਨੂੰ sakhi ਵਿੱਚੋਂ ਬੜੀ ਪਿਆਰੀ ਮਿਲੀ ਹੈ ਕਿ ਸਾਨੂੰ ਗੁਰੂ ਘਰ ਦੀ ਜਿਹੜੀ ਮਰਿਆਦਾ ਹੈ ਉਹ ਰੱਖਣੀ ਚਾਹੀਦੀ ਆ।
ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ, ਭੁੱਲ ਚੁੱਕ ਦੀ ਖਿਮਾ। ਸੋ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਸੀਂ ਵੀ ਬੇਨਤੀ ਕਰਿਆ ਕਰੀਏ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ, ਨਾ ਰਹਿਤ ਬਿਨਾ ਸਿੱਖ ਨਾ ਕਹਾਵੇ, ਰਹਿਤ ਬਿਨਾ ਦਰ ਚੋਟਾ ਖਾਵੇ। ਜਿਹੜੇ ਰਹਿਤ ਨਹੀਂ ਰੱਖਦੇ ਉਹ ਗੁਰੂ ਦੇ ਸਿੱਖ ਕਿਵੇਂ ਹੋ ਸਕਦੇ ਆ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਵੇ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰਿਓ ਇਨ ਕੀ ਪ੍ਰੀਤ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਵਿਪਰਨ ਦੀ ਰੀਤੀ ਵਿੱਚ ਫਸ ਜਾਵਾਂਗੇ, ਸਾਡੇ ਕਿਵੇਂ ਭਲਾ ਹੋ ਜਾਵੇਗਾ? ਨਹੀਂ ਹੋ ਸਕਦਾ। ਤਾਂ ਗੁਰੂ ਜੀ ਦੀ ਕਰਨੀ ਜੋ ਹੈ ਉਹਨੂੰ ਸਦਾ ਹੀ ਯਾਦ ਰੱਖਣਾ। ਸਤਿਗੁਰੂ ਜੀ ਕਿਰਪਾ ਕਰਕੇ ਬਖਸ਼ ਲੈਣ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।